ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kultar Singh Sandhwan। Kultar Singh Sandhwan ਨੂੰ ਲੈ ਕੇ ਕਈ ਅਫਵਾਹਾਂ ਆ ਰਹੀਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਹੋਣਗੇ Kultar Singh Sandhwan। ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਅੱਗ ਵਾਂਗੂ ਫੈਲੀ ਸੀ ਕਿ Kultar Singh Sandhwan ਦੇ ਘਰ ਦੇ ਵਿੱਚ ਮੁੱਖ ਮੰਤਰੀ ਵਾਲੀ ਗੱਡੀ ਅਤੇ ਮੁੱਖ ਮੰਤਰੀ ਵਾਲੀ ਸਿਕਿਉਰਿਟੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਲਾ ਦਿੱਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਯੈਸ ਕੀਤੀ ਸੀ, ਭਾਵੇਂ ਫਿਰ ਜਿੱਦ ਉੱਤੇ ਅੜ ਗਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਮੈਂ ਕਿਸੇ ਵੀ ਹਾਲਤ ਵਿੱਚ ਮੁੱਖ ਮੰਤਰੀ ਵਾਲੀ ਕੁਰਸੀ ਨੂੰ ਖੋਹਣ ਨਹੀਂ ਦਿਆਂਗਾ। ਇੱਕ ਬੜਾ ਵੱਡਾ ਝਟਕਾ ਲੱਗਿਆ ਹੈ Kultar Singh Sandhwan ਨੂੰ। Kultar Singh Sandhwan ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਕਹਿ ਦਈਏ ਆਗੂ ਹਲਕਾ ਸੰਧਵਾਂ ਤੋਂ ਖਿਲਾਫ ਹੋ ਗਏ Kultar Singh Sandhwan ਦੇ। ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ Kultar Singh Sandhwan ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਇੱਕ ਪਾਸੇ Kultar Singh Sandhwan Vidhan Sabha ਦੇ ਸਪੀਕਰ ਨੇ, ਇੱਕ ਪਾਸੇ ਉਹਨਾਂ ਦੀ ਮੁੱਖ ਮੰਤਰੀ ਦੀ ਕੁਰਸੀ ਉੱਤੇ ਅੱਖ ਹੈ, ਕਿਉਂਕਿ ਉਹਨਾਂ ਦੀ ਸਿੱਧੀ ਗੱਲਬਾਤ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ। ਲੇਕਿਨ ਜਿਹੜੀ ਕੱਲ ਹੋਈ ਉਹ ਜੱਗੋਂ ਤੇਰਵੀਂ ਹੋਈ। Kultar Singh Sandhwan ਜੋ ਵਿਧਾਨ ਸਭਾ ਦੇ ਸਪੀਕਰ ਨੇ, ਇਹ ਕਾਂਗਰਸ ਪਾਰਟੀ ਨੇ ਨਹੀਂ ਕੀਤੀ, ਇਹ ਨਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਨਾ ਭਾਰਤੀ ਜਨਤਾ ਪਾਰਟੀ ਨੇ ਮਾੜੀ ਕੀਤੀ ਹੈ। Kultar Singh Sandhwan ਦੇ ਨਾਲ ਉਦੋਂ ਮਾੜੀ ਹੋਈ ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਰੱਦ ਹੋ ਗਏ। ਜਦੋਂ ਉਹਨਾਂ ਦੇ ਪੱਤਰ ਰੱਦ ਹੋ ਗਏ, ਇੱਕ ਦਾ ਨਾਮ ਗੁਰਜੀਤ ਅਤੇ ਦੂਸਰੇ ਦਾ ਨਾਮ ਸੰਦੀਪ ਦੱਸਿਆ ਜਾਂਦਾ ਹੈ। Kultar Singh Sandhwan ਦੇ ਘਰ ਦੇ ਨੇੜੇ ਹੀ ਇੱਕ ਟਾਵਰ ਹੈ। ਜਦੋਂ ਟਾਵਰ ਨੂੰ ਗੱਲਬਾਤ ਹੋਈ, ਟਾਵਰ ਤੇ ਇੱਕ ਵੱਡਾ ਖੁਲਾਸਾ ਹੋਇਆ। ਦੱਸ ਦਈਏ ਕਿ ਟਾਵਰ ਉੱਤੇ ਗੁਰਜੀਤ ਅਤੇ ਸੰਦੀਪ, ਜਿਨ੍ਹਾਂ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਦੇ ਪੱਤਰ ਰੱਦ ਹੋਏ ਸੀ, ਉਹਨਾਂ ਨੇ ਸਾਰੇ ਦੋਸ਼ Kultar Singh Sandhwan ਜੋ ਵਿਧਾਨ ਸਭਾ ਦੇ ਸਪੀਕਰ ਨੇ ਉਹਨਾਂ ਉੱਤੇ ਲਗਾ ਦਿੱਤੇ। ਇਸ ਨੂੰ ਲੈ ਕੇ ਸਾਰੇ ਇਲਾਕੇ ਦੇ ਵਿੱਚ ਹਲਚਲ ਮਚ ਗਈ, ਕਿਉਂਕਿ ਗੁਰਜੀਤ ਸਿੰਘ ਅਤੇ ਸੰਦੀਪ ਸਿੰਘ ਕਹਿੰਦੇ ਸੀ ਇਹ ਧੱਕਾ Kultar Singh Sandhwan ਅਤੇ ਉਸ ਦੇ ਬ੍ਰਦਰ ਵੱਲੋਂ ਕੀਤਾ ਗਿਆ ਹੈ। ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਅੱਜ ਬੜੀ ਵੱਡੀ ਖਬਰ ਆਈ ਹੈ ਕਿ ਜਿਹੜਾ Kultar Singh Sandhwan ਦੇ ਘਰ ਦੇ ਨੇੜੇ ਟੈਲੀਫੋਨ ਟਾਵਰ ਲੱਗਿਆ ਹੋਇਆ ਸੀ, ਉਸ ਉੱਤੇ ਚੜ੍ਹ ਗਏ ਦੋ ਵਿਅਕਤੀ ਗੁਰਜੀਤ ਅਤੇ ਸੰਦੀਪ। ਫਿਰ ਉਸ ਤੋਂ ਬਾਅਦ ਐਕਟਿਵ ਹੋਈ ਪੁਲਿਸ, ਪੁਲਿਸ ਵਾਲੇ ਅਤੇ ਦੂਸਰੇ Kultar Singh Sandhwan ਦੇ ਭਰਾ ਜਿਹੜੇ ਰਣਇੰਦਰ ਸਿੰਘ ਜਿਹੜੇ ਐਡਵੋਕੇਟ ਨੇ, ਉਹ ਅਚਾਨਕ ਫਿਰ ਟਾਵਰ ਤੇ ਚੜ੍ਹੇ। ਟਾਵਰ ਤੇ ਚੜ੍ਹ ਕੇ ਫਿਰ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਕਿ ਤੁਹਾਡੇ ਨਾਮਜ਼ਦਗੀ ਪੱਤਰ ਫਿਰ ਦੁਬਾਰਾ ਤੋਂ ਜਮ੍ਹਾਂ ਕਰਵਾਏ ਜਾਣਗੇ, ਰੱਦ ਨਹੀਂ ਕੀਤੇ ਜਾਣਗੇ, ਕਿਉਂਕਿ ਲੋਕਤੰਤਰ ਹੈ। ਲੇਕਿਨ ਉਹਨਾਂ ਨੇ ਬੜੇ ਵੱਡੇ ਇਲਜ਼ਾਮ ਲਾਏ Kultar Singh Sandhwan ਤੇ। ਉਹਨਾਂ ਨੇ ਕਿਹਾ ਕਿ Kultar Singh Sandhwan ਦੀ ਦੇਣ ਹੈ, ਮਿਲੀ ਭੁਗਤ ਹੈ ਕਿ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਸੀ ਭੰਗ ਹੋ ਗਏ। Kultar Singh Sandhwan ਨੂੰ ਜਦੋਂ ਹੀ ਇਸ ਗੱਲ ਦੀ ਖਬਰ ਲੱਗੀ ਜਾਂ ਆਸ-ਪਾਸ ਦੇ ਇਲਾਕਾ ਇਕੱਠਾ ਹੋ ਗਿਆ, ਦੂਸਰੇ ਪਾਸੇ ਪ੍ਰਸ਼ਾਸਨ ਵੀ ਹਰਕਤ ਵਿੱਚ ਆਇਆ, ਮੌਕੇ ਤੇ ਐਕਸ਼ਨ ਲਿਆ ਗਿਆ। ਮੌਕੇ ਤੇ Kultar Singh Sandhwan ਦੇ ਬ੍ਰਦਰ ਜੋ ਐਡਵੋਕੇਟ ਨੇ ਉੱਪਰ ਟਾਵਰ ਦੇ ਚੜ੍ਹੇ, ਪਲੱਸ ਉਹਨਾਂ ਦੇ ਨਾਲ ਪੁਲਿਸ ਸੀ। ਮਿੰਨਤਾਂ ਕਰਕੇ ਗੁਰਜੀਤ ਅਤੇ ਸੰਦੀਪ ਨੂੰ ਮਨਾ ਕੇ ਥੱਲੇ ਟਾਵਰ ਤੋਂ ਲਾਹਿਆ ਗਿਆ ਅਤੇ ਇਸ ਗੱਲ ਦੀ ਤਸੱਲੀ ਤੇ Kultar Singh Sandhwan ਵੱਲੋਂ ਦਿੱਤੀ ਗਈ ਫੋਨ ਤੇ ਕਿ ਜਲਦੀ ਤੋਂ ਜਲਦੀ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਕੋਈ ਤਰੁੱਟੀਆਂ ਨੇ ਉਹ ਸਹੀ ਕਰਵਾ ਕੇ ਨਾਮਜ਼ਦਗੀ ਪੱਤਰ ਇਹਨਾਂ ਦੋਹਾਂ ਆਮ ਆਦਮੀ ਪਾਰਟੀ ਆਗੂਆਂ ਦੇ ਨਹੀਂ ਰੱਦ ਹੋਣ ਦਿਆਂਗੇ। ਧੰਨਵਾਦ।